ਇਹ ਮਰੋੜੀਆ 40 ਕਿੱਲਿਆਂ ਦਾ ਮਾਲਕ ਆ, ਤੂੰ ਲੱਤ ਕਿਹਨੇ ਮਾਰੀ ਆ? ਵੀਡੀਓ ਬਣਾ, ਵੀਡੀਓ ਬਣਾ, ਕੈਮਰਾ ਵੀਡੀਓ ਬਣਾ, ਵੀਡੀਓ ਬਣਾ, ਵੀਡੀਓ ਬਣਾ। ਮੈਂ ਤੇਰੇ ਮਾਰੀ ਨਹੀਂ। ਓਏ, ਮੇਰੇ ਮਾਰੀ।
ਇੱਕ ਬਜ਼ੁਰਗ ਦੀ ਬੁਰੀ ਤਰ੍ਹਾਂ ਕੁੱਟਮਾਰ ਕੀਤੀ ਗਈ ਹੈ। ਬਜ਼ੁਰਗ ਆਪਣੇ ਬੱਚਿਆਂ ਲਈ ਇੱਕ ਹੋਟਲ ਤੋਂ ਡੋਸਾ ਲੈਣ ਆਇਆ ਸੀ, ਜਿੱਥੇ ਕਿ ਇਲਜ਼ਾਮ ਲੱਗੇ ਕਿ ਡੋਸਾ ਮਾਲਕ ਅਤੇ ਉਸ ਦੇ ਕਰਿੰਦਿਆਂ ਵੱਲੋਂ ਬਜ਼ੁਰਗ ਦੀ ਬੁਰੀ ਤਰ੍ਹਾਂ ਕੁੱਟਮਾਰ ਕੀਤੀ ਗਈ। ਉਸ ਦੀਆਂ ਅੱਖਾਂ ਵਿੱਚ ਗਰਮ ਸਾਂਬਰ ਪਾ ਦਿੱਤਾ ਗਿਆ, ਜਿਸ ਕਾਰਨ ਉਸ ਨੂੰ ਹੁਣ ਦੇਖਣ ਵਿੱਚ ਵੀ ਪਰੇਸ਼ਾਨੀ ਹੋ ਰਹੀ ਹੈ। ਉਧਰ ਇਸ ਪੂਰੇ ਮਾਮਲੇ ਦੀਆਂ ਕੁਝ ਸੀਸੀਟੀਵੀ ਤਸਵੀਰਾਂ ਵੀ ਸਾਹਮਣੇ ਆਈਆਂ ਨੇ, ਜਿਨ੍ਹਾਂ ਵਿੱਚ ਦੋਵੇਂ ਧਿਰਾਂ ਹੱਥੋਂ ਪਾਈ ਹੁੰਦੀਆਂ ਨਜ਼ਰ ਆਈਆਂ ਨੇ।
ਇਹ ਮਰੋੜੀਆ 40 ਕਿੱਲਿਆਂ ਦਾ ਮਾਲਕ ਆ, ਤੂੰ ਲੱਤ ਕਿਹਨੇ ਮਾਰੀ ਆ? ਵੀਡੀਓ ਬਣਾ, ਵੀਡੀਓ ਬਣਾ, ਕੈਮਰਾ ਵੀਡੀਓ ਬਣਾ, ਵੀਡੀਓ ਬਣਾ, ਵੀਡੀਓ ਬਣਾ। ਮੈਂ ਤੇਰੇ ਮਾਰੀ ਨਹੀਂ। ਓਏ, ਮੇਰੇ ਮਾਰੀ।
ਇਹ ਮਾਮਲਾ ਸ਼੍ਰੀ ਮੁਕਤਸਰ ਸਾਹਿਬ ਦਾ ਹੈ, ਜਿੱਥੋਂ ਦੇ ਮਸ਼ਹੂਰ ਅਜੂਬਾ ਡੋਸਾ ਦੀ ਦੁਕਾਨ ਤੇ ਉਸ ਸਮੇਂ ਹੰਗਾਮਾ ਹੋ ਗਿਆ, ਜਦੋਂ ਇੱਕ ਬਜ਼ੁਰਗ ਡੋਸਾ ਲੈਣ ਲਈ ਦੁਕਾਨ ਤੇ ਪਹੁੰਚਿਆ। ਬਜ਼ੁਰਗ ਦਾ ਇਲਜ਼ਾਮ ਹੈ ਕਿ ਉਸ ਨੂੰ 20 ਮਿੰਟ ਦਾ ਇੰਤਜ਼ਾਰ ਕਰਨ ਲਈ ਕਿਹਾ ਗਿਆ, ਪਰ ਅੱਧੇ ਘੰਟੇ ਤੋਂ ਉੱਪਰ ਹੋਣ ਤੋਂ ਬਾਅਦ ਵੀ ਉਸ ਨੂੰ ਡੋਸਾ ਨਾ ਦਿੱਤਾ ਗਿਆ ਅਤੇ ਜਦੋਂ ਉਸ ਵੱਲੋਂ ਦੁਕਾਨ ਮਾਲਕ ਨੂੰ ਇਸ ਸੰਬੰਧੀ ਪੁੱਛਿਆ ਗਿਆ ਤਾਂ ਦੁਕਾਨ ਮਾਲਕ ਨੇ ਉਸ ਨਾਲ ਬਦਸਲੂਕੀ ਕਰਨੀ ਸ਼ੁਰੂ ਕਰ ਦਿੱਤੀ ਅਤੇ ਉਸ ਦੀ ਬੁਰੀ ਤਰ੍ਹਾਂ ਕੁੱਟਮਾਰ ਵੀ ਕੀਤੀ।
ਮੈਂ ਨਾ, ਕਾਕਾ ਮੇਰਾ ਕਹਿੰਦਾ ਵੀ ਡੋਸਾ ਖਾਣਾ, ਮੈਨੂੰ ਲਿਆ ਦੇ ਡੈਡੀ। ਮੈਂ ਡੋਸਾ ਲੈਣ ਆਇਆ। ਜਦੋਂ ਆਇਆ ਤਾਂ ਮੈਂ ਇਹਨਾਂ ਨੂੰ ਕਿਹਾ ਵੀ ਤਿੰਨ ਡੋਸੇ ਦੇ ਦਿਓ, ਤੇ ਕਹਿੰਦੇ 270 ਰੁਪਏ ਦੇ ਦਿਓ। ਮੈਂ 270 ਰੁਪਏ ਇਹਨਾਂ ਨੂੰ ਪੇ ਕਰਤੇ। ਕਹਿੰਦੇ 20 ਮਿੰਟਾਂ ਬਾਅਦ ਲੈ ਜਾਓ। ਮੈਂ ਅੱਧਾ ਘੰਟਾ ਲੱਗ ਗਿਆ। ਮੈਂ ਯਾਰ ਮੇਰੇ ਨਾਲੋਂ ਪਹਿਲਾਂ ਤੋਰੀ ਜਾਂਦੇ ਹੋ, ਮੈਨੂੰ ਦੇ ਦਿਓ। ਤੇ ਮੈਨੂੰ ਕਹਿੰਦਾ ਤੈਨੂੰ ਬਾਹਲਾ ਬੋਲਣਾ ਆਉਂਦਾ, ਤੂੰ ਬਾਹਲਾ ਬਕਵਾਸ ਕਰਦਾ। ਤੇ ਇਹ ਜਿਹੜਾ ਐਨਕਾਂ ਜਿਹੇ ਵਾਲਾ ਮੁੰਡਾ ਸੀ, ਇਹਦਾ ਨਾਂ ਨਹੀਂ ਪਤਾ ਮੈਨੂੰ, ਅਜੂਬਾ ਭਟੂਰਿਆਂ ਵਾਲੇ ਜਿਹੜੇ ਆ। ਤੇ ਇਹਨੇ, ਮੈਂ ਕੁਰਸੀ 'ਤੇ ਬੈਠਾ ਸੀ, ਕਹਿੰਦਾ ਤੂੰ ਬਾਹਲਾ ਬਕਵਾਸ ਕਰਦਾ, ਇੰਨੇ ਗਾਹਕ ਬੈਠੇ ਆ ਤੇ ਤੂੰ ਬੋਲਦਾ, ਤੇ ਇਹ ਨਹੀਂ ਤੇਰੇ ਨਾਲੋਂ ਕਾਹਲੇ ਆ, ਤੇ ਲਿਆ ਕੇ ਮੇਰੇ ਇੱਥੇ ਬੂਟ ਮਾਰਿਆ ਹਿੱਕ ਦੇ ਵਿੱਚ। ਮੈਂ ਥੱਲੇ ਡਿੱਗ ਪਿਆ। ਥੱਲੇ ਡਿੱਗ ਪਿਆ ਤੇ ਸਾਰੇ ਗਾਹਕ ਹੈਗੇ ਸੀ ਉੱਥੇ, ਤੂੰ ਤੂੰ ਮੈਂ ਮੈਂ ਹੋ ਗਈ। ਤੇ ਜਿਹੜੇ ਇਹਦੇ ਮੁਲਾਜ਼ਮ ਸੀ, ਉਹਨਾਂ ਨੇ ਮੇਰੇ ਲੱਤਾਂ ਬਾਹਾਂ ਮਾਰੀਆਂ। ਮੈਂ ਆਪਦੇ ਮੁੰਡਿਆਂ ਨੂੰ ਫੋਨ ਕੀਤਾ ਵੀ ਪੁੱਤ ਆਹ ਗੱਲ ਹੋ ਗਈ, ਮੈਂ ਤਾਂ ਵੀ ਆਹ ਗੱਲ ਹੋ ਗਈ ਮੇਰੇ ਨਾਲ।
ਤੇ ਕੀ ਪਾਇਆ ਤੁਹਾਡੇ ਉੱਤੇ, ਕੀ ਡੋਲ੍ਹ ਰੱਖਿਆ ਜੀ?
ਇਹ ਇਹਨਾਂ ਨੇ ਗਰਮ ਗਰਮ ਮੇਰੇ ਅੱਖਾਂ 'ਚ ਦਾਲ ਪਾਤੀ ਜੀ।
ਛੋਲੇ ਜਾਣੀ ਸੀ?
ਆ ਪਤਾ ਨਹੀਂ ਕੀ ਸਾਂਬਰ ਸੁਬਰ ਕੀ ਕਹਿੰਦੇ ਆ ਜੀ।
ਅੱਛਾ।
ਉਹ ਪਾਤੀ, ਮੈਨੂੰ ਦਿਸਣੋਂ ਬੰਦ ਹੋ ਗਿਆ। ਮੇਰੇ ਮੁੰਡੇ ਆ ਗਏ, ਉਹਨਾਂ ਨੇ ਆ ਕੇ ਇਹਨੂੰ ਕਿਹਾ ਵੀ ਕੀ ਗੱਲ ਹੋਈ, ਤੂੰ ਆਹ ਗੱਲ ਕੀਤੀ। ਉਹ ਮੁੰਡੇ ਮੇਰੇ ਦੇ ਵੀ ਨੱਕ ਤੇ ਮਾਰੀ ਮੁੱਕੀ ਮੱਕੀ ਤੇ ਉਹਦੇ ਲਹੂ ਵਗਣ ਲੱਗ ਗਿਆ। ਤੇ ਮੁਲਾਜ਼ਮ ਵੀ ਆ ਗਏ, ਮੈਨੂੰ ਦਿਸਣੋਂ ਹਟ ਗਿਆ ਜਦੋਂ ਮੈਂ ਥੱਲੇ ਡਿੱਗ ਪਿਆ ਜੀ। ਤੇ ਮੁਲਾਜ਼ਮਾਂ ਨੇ ਮੇਰੀਆਂ ਅੱਖਾਂ 'ਚ ਪਾਣੀ ਪੂਣੀ ਪਾ ਕੇ ਤੇ ਮੈਨੂੰ ਸਾਫ਼ ਕੀਤਾ ਤੇ ਮੁੜ ਕੇ ਇੱਥੇ ਆ ਗਏ ਅਸੀਂ ਹਸਪਤਾਲ ਜੀ।
ਕਿਵੇਂ ਲੱਗਦਾ, ਦੁਕਾਨਦਾਰ ਕਿਹੋ ਜਿਹਾ ਵਰਤਾਓ ਕਰ ਰਹੇ ਤੁਹਾਨੂੰ, ਕਿਹੋ ਜਿਹਾ ਲੱਗਦਾ?
ਇਹ ਵਰਤਾਓ ਬਹੁਤ ਮਾੜਾ ਕੀਤਾ ਜੀ, ਮੈਂ ਬਜ਼ੁਰਗ ਬੰਦਾ ਤੇ ਜਿਹੜਾ ਮੇਰਾ ਤਾਂ ਪਹਿਲਾਂ ਹੀ ਸਰੀਰ ਉਹੋ ਜਿਹਾ, ਹੁਣ ਮੈਨੂੰ ਅੱਖਾਂ ਤੋਂ ਵੀ ਦਿਸਣੋਂ ਹਟ ਗਿਆ।
ਕੀ ਮੰਗ ਕਰਦੇ ਹੋ ਜੀ?
ਮੰਗ ਮੈਂ ਕਰਦਾ ਜੀ, ਪ੍ਰਸ਼ਾਸਨ ਜਿਹੜਾ ਇਹਨਾਂ ਦਾ ਕਾਰੋਬਾਰ ਚੈੱਕ ਕੀਤਾ ਜਾਵੇ, ਜਿਹੜੇ ਕਾਲੇ ਕਾਰੋਬਾਰ ਕਰਦੇ ਆ, ਗੰਦ ਖਵਾਈ ਜਾਂਦੇ ਲੋਕਾਂ ਨੂੰ।
ਕਿੱਥੋਂ ਦੇ ਰਹਿਣ ਵਾਲੇ ਹੋ? ਨਾਮ ਕੀ ਤੁਹਾਡਾ?
ਕਿਸ਼ਨ ਸਿੰਘ ਮੇਰਾ ਨਾਂ ਹੈ ਜੀ, ਕ੍ਰਿਸ਼ਨ ਸਿੰਘ।
ਕਿੱਥੇ ਰਹਿਣ ਵਾਲੇ ਹੋ?
ਮੈਂ ਮੁਕਤਸਰ ਦੇ ਜੀ, ਬੂੜਾ ਗੁੱਜਰ ਰੋਡ ਤੇ।
ਜਦਕਿ ਦੁਕਾਨਦਾਰ ਮੁਤਾਬਕ ਬਜ਼ੁਰਗ ਕਰੀਬ 10-12 ਵਿਅਕਤੀਆਂ ਨਾਲ ਦੁਕਾਨ ਤੇ ਆਇਆ ਸੀ ਅਤੇ ਉਸ ਵੱਲੋਂ ਦੁਕਾਨ ਮਾਲਕ ਅਤੇ ਕਰਿੰਦਿਆਂ ਨਾਲ ਬਦਸਲੂਕੀ ਕੀਤੀ ਗਈ। ਇਸ ਦੇ ਨਾਲ ਹੀ ਬਜ਼ੁਰਗ ਦੀਆਂ ਅੱਖਾਂ ਵਿੱਚ ਦਾਲ ਡੋਲਣ ਤੇ ਵੀ ਮਾਲਕ ਨੇ ਆਪਣਾ ਪੱਲਾ ਝਾੜਿਆ ਹੈ।
ਸਰ, ਕੀ ਨਾਮ ਹੈ, ਕੀ ਕਹਿਣਾ ਚਾਹੁੰਦੇ ਹੋ ਜੋ ਰਾਤ ਸੋਸ਼ਲ ਮੀਡੀਆ ਤੇ ਵੀਡੀਓ ਵਾਇਰਲ ਹੋ ਰਹੀ ਹੈ, ਤੁਸੀਂ ਇੱਕ ਬਜ਼ੁਰਗ ਦੇ ਸਾਂਭਰ ਪਾਇਆ ਗਰਮ ਗਰਮ ਕੀ ਕਹਿਣਾ?
ਮੇਰਾ ਨਾਮ ਮਨੀਸ਼ ਕੁਮਾਰ ਹੈ ਤੇ ਮੇਰੀ ਦੁਕਾਨ ਹੈ ਅਜੂਬਾ ਭਟੂਰੇ ਵਾਲਾ। ਤੇ ਜਿਹੜੀ ਸੁਬਾਹ ਦੀ ਵੀਡੀਓ ਵਾਇਰਲ ਹੋ ਰਹੀ ਹੈ, ਉਹਦੇ ਵਿੱਚ ਇਕੱਲਾ ਪੱਖ ਰੱਖਿਆ ਗਿਆ ਕਿ ਉਹ ਸਾਂਬਰ ਪਾਇਆ ਗਿਆ। ਉਹ ਸਾਂਬਰ ਪਾਇਆ ਨਹੀਂ ਗਿਆ, ਉਹ ਹੱਥੋਂ ਪਾਈ 'ਚ ਪਿਆ ਹੈ। ਉਹਨਾਂ ਦੇ 10-12 ਬੰਦੇ ਆਏ ਸੀਗੇ। ਉਸ ਤੋਂ ਬਾਅਦ ਜਦੋਂ ਗੱਲ ਹੋਈ ਹੈ ਬਜ਼ੁਰਗ ਨਾਲ, ਉਸ ਤੋਂ ਬਾਅਦ ਉਹ ਹੱਥੋਂ ਪਾਈ ਉਹਨਾਂ ਨੇ ਕੀਤੀ ਹੈ ਤੇ ਉਹ ਗਲਤੀ ਨਾਲ ਸਾਂਬਰ ਪਿਆ, ਨਾ ਕਿ ਅਸੀਂ ਉਹ ਇੰਟੈਂਸ਼ਨਲੀ ਉਹਨਾਂ ਦੇ ਫੇਸ ਤੇ ਉਹ ਸਾਂਬਰ ਪਾਇਆ ਸੀ।
ਗੱਲ ਕੀ ਹੋਈ ਸੀ ਸਾਰੀ?
ਗੱਲ ਇਹ ਹੋਈ ਸੀ ਕਿ ਸ਼ਨੀ ਐਤਵਾਰ ਰੱਖੜੀ ਕਰਕੇ ਮੇਰੀ ਦੁਕਾਨ ਤੇ ਰਸ਼ ਬਹੁਤ ਜ਼ਿਆਦਾ ਹੁੰਦਾ। ਵੈਸੇ ਵੀ ਸ਼ਨੀ ਐਤਵਾਰ ਮੇਰੇ ਬਹੁਤ ਰਸ਼ ਹੁੰਦਾ ਤੇ ਵੇਟਿੰਗ ਘੱਟੋ ਘੱਟ ਵੀ 35 ਤੋਂ 40 ਮਿੰਟ ਦੀ, 30-35 ਮਿੰਟ ਦੀ ਵੇਟਿੰਗ ਹੁੰਦੀ ਹੈ। ਇਹ ਮੇਰੇ ਕੋਲ ਆਏ ਸੀ, ਇਹਨਾਂ ਨੇ ਮੈਨੂੰ ਆਰਡਰ ਦਿੱਤਾ ਤੇ ਮੈਂ ਇਹਨਾਂ ਨੂੰ ਕਿਹਾ, ਸਪੈਸ਼ਲ ਬਾਪੂ ਜੀ ਕਹਿ ਕੇ ਬੁਲਾਇਆ ਇਹਨਾਂ ਨੂੰ ਮੈਂ ਵੀ ਤੁਸੀਂ ਬਾਜ਼ਾਰ ਕੰਮ ਜਾਇਓ, ਜੇ ਇੱਥੇ ਬਹਿਣਾ ਬਹਿ ਜਾਓ ਤੇ ਮੈਂ ਤੁਹਾਡਾ ਅੱਧੇ ਘੰਟੇ 'ਚ ਆਰਡਰ ਪੈਕ ਕਰ ਦੂੰਗਾ। ਉਹ 10 ਮਿੰਟ ਬਾਅਦ ਆ ਕੇ ਮੇਰੀ ਕੁਰਸੀ ਤੇ ਬੈਠ ਕੇ 5 ਮਿੰਟ ਉਹਨਾਂ ਨੇ ਹੋਰ ਇੰਤਜ਼ਾਰ ਕੀਤਾ ਤੇ ਮੈਨੂੰ ਉਹ ਪੂਰੀ ਗਲਤ ਲੈਂਗੁਏਜ ਦੇ ਵਿੱਚ ਗਾਲ ਕੱਢ ਕੇ ਬੋਲੇ ਵੀ 1.5 ਘੰਟਾ ਹੋ ਗਿਆ ਮੈਨੂੰ ਬੈਠਾ, ਤੂੰ ਮੈਨੂੰ ਆਰਡਰ ਕਿਉਂ ਨਹੀਂ ਦੇ ਰਿਹਾ? ਤੇ ਮੈਂ ਉਹਨਾਂ ਨੂੰ ਕਿਹਾ ਵੀ ਤੁਸੀਂ ਐਡੀ ਉੱਚੀ ਮੇਰੀ ਦੁਕਾਨ ਤੇ ਨਾ ਬੋਲੋ, ਵੀ ਲੇਡੀਜ਼ ਗਾਹਕ ਬੈਠੇ ਆ, ਪੂਰਾ ਰਸ਼ ਸੀ ਉਸ ਦਿਨ।
ਕੱਲ ਦੀ ਗੱਲ ਹੈ ਵੀ 35-40 ਮਿੰਟ ਦੀ ਵੇਟਿੰਗ ਚੱਲ ਰਹੀ ਸੀ, ਇੰਨੇ ਕਸਟਮਰ ਸੀ ਦੁਕਾਨ ਤੇ, ਪਰ ਉਹਨਾਂ ਨੇ ਕਿਸੇ ਮੇਰੇ ਕਸਟਮਰ ਦੀ ਲਿਹਾਜ਼ ਨਹੀਂ ਕੀਤੀ, ਕਿਸੇ ਲੇਡੀ ਦੀ ਲਿਹਾਜ਼ ਨਹੀਂ ਕੀਤੀ। ਉਹਨਾਂ ਨੇ ਗਾਲੀ ਗਲੋਚ ਚਾਲੂ ਰੱਖਿਆ। ਰੋਕਣ ਦੇ ਬਾਵਜੂਦ ਵੀ ਉਹ ਲਗਾਤਾਰ ਉਲਟਾ ਉਹ ਵੱਧ ਰਹੇ ਸੀਗੇ। ਫਿਰ ਥੋੜੀ ਬਹੁਤ ਸਾਡੀ ਮੈਂ ਉਹਨਾਂ ਨੂੰ ਰੋਕਿਆ, ਪਰ ਉਹ ਗੱਲ ਨਹੀਂ ਮੰਨੇ, ਖੜੇ ਹੋ ਗਏ ਕੁਰਸੀ ਤੋਂ।
ਪਰ ਸਾਂਬਰ ਕਿਵੇਂ ਫਿਰ ਪੈ ਗਿਆ ਯਾਰ?
ਸਾਂਬਰ ਜਦੋਂ ਉਹਨਾਂ ਨੇ 10 ਬੰਦੇ ਬਾਅਦ ਚ ਉਹਨਾਂ ਨੇ ਫੋਨ ਕਰਕੇ, ਉਹ ਮੇਰੀ ਦੁਕਾਨ ਦੇ ਵਿੱਚ ਹੀ ਬੈਠ ਗਿਆ ਚੌਂਕੜੀ ਮਾਰ ਕੇ। ਗਿਰਨ ਤੋਂ ਬਾਅਦ ਉਹ ਬੈਠ ਗਿਆ, ਫਿਰ ਕਹਿੰਦਾ ਮੈਂ ਜਾਣਾ ਨਹੀਂ। ਫਿਰ ਉਹਨੇ ਮੇਰੇ ਸਾਹਮਣੇ 10 ਬੰਦਿਆਂ ਨੂੰ ਬੁਲਾਇਆ, ਉਹਨਾਂ ਨੇ ਹੱਥੋਂ ਪਾਈ ਕੀਤੀ, ਉਹਦੇ ਦੌਰਾਨ ਉਹਨਾਂ ਨੇ ਸਾਂਬਰ ਪਿਆ ਜੀ। ਕੋਈ ਅਸੀਂ
ਪਰ ਤੁਹਾਡੇ ਦੁਕਾਨ ਤੇ ਸੀਸੀਟੀਵੀ ਕੈਮਰੇ ਲੱਗੇ ਆ?
ਹਾਂਜੀ, ਇੱਕ ਕੈਮਰਾ ਪਿੱਛੇ ਲੱਗਿਆ। ਜਿਹੜੇ ਮੇਰੇ ਬਾਕੀ ਕੈਮਰੇ ਉਹ ਸਾਰੇ ਲਾਈਵ ਚੱਲਦੇ ਆ। ਇੱਕ ਕੈਮਰੇ 'ਚ ਮੇਰੀ ਰਿਕਾਰਡਿੰਗ ਹੈ ਜਿਹਦੇ ਵਿੱਚ ਸਾਰਾ ਦਿਖਦਾ ਹੈ।
ਉਹ ਰਿਕਾਰਡਿੰਗ ਦੇ ਸਕਦੇ ਹੋ ਵੀ ਜਦੋਂ ਉਹ ਬੋਲੇ ਆ ਜਾਂ ਤੁਸੀਂ ਬੋਲੇ ਤਾਂ?
ਹਾਂਜੀ।
ਤੁਹਾਨੂੰ ਲੱਗਦਾ ਕਿ ਇਸ ਤਰ੍ਹਾਂ ਦੀ ਇਹੋ ਜਿਹੀਆਂ ਘਟਨਾਵਾਂ ਹੋਣੀਆਂ ਚਾਹੀਦੀਆਂ, ਹੋਣੀਆਂ ਜੋ ਹੋਈ ਹੈ ਬਜ਼ੁਰਗ ਨਾਲ, ਹੋਣੀ ਨਹੀਂ ਹੋਣੀ ਚਾਹੀਦੀ?
ਨਹੀਂ, ਬਜ਼ੁਰਗ ਨਾਲ ਅਸੀਂ ਕੁਝ ਵੀ ਨਹੀਂ ਕੀਤਾ ਜੀ।
ਤੁਹਾਨੂੰ ਅਫਸੋਸ ਹੈ ਇਸ ਗੱਲ ਦਾ?
ਨਹੀਂ, ਅਫਸੋਸ ਤਾਂ ਤਾਂ ਹੋਵੇ ਨਾ ਅਸੀਂ ਕੁਝ ਉਹਨਾਂ ਨੂੰ ਆਖਿਆ ਹੋਵੇ ਜਾਂ ਅਸੀਂ ਕਿਸੇ ਤਰ੍ਹਾਂ ਦੀ ਪਹਿਲ ਕੀਤੀ ਹੋਵੇ। ਉਹਨਾਂ ਨੇ ਕਿਸੇ ਸਾਡੀ ਕੋਈ ਲਿਹਾਜ਼ ਨਹੀਂ ਕੀਤੀ, ਨਾ ਅਸੀਂ ਉਹਨਾਂ ਨੂੰ ਕੁਝ ਆਖਿਆ। ਸਿਰਫ ਉਹ ਸਿੰਪਲ ਇੱਕ ਆਰਡਰ ਲੈਣ ਆਏ ਆ, ਗਾਹਕ ਦੀ ਤਰ੍ਹਾਂ ਅਸੀਂ ਉਹਨਾਂ ਨੂੰ ਆਰਡਰ ਦਿੱਤਾ, ਬਸ, ਹੋਰ ਕੁਝ ਵੀ ਗੱਲ ਨਹੀਂ ਹੈ। ਕੋਈ ਸਾਡਾ ਉਹਨਾਂ ਕੋਈ ਪੁਰਾਣਾ ਮਸਲਾ ਨਹੀਂ ਹੈ, ਕੋਈ ਲੈਣ ਦੇਣ ਨਹੀਂ ਹੈ। ਅਸੀਂ ਉਹਨਾਂ ਨੂੰ ਜਾਣਦੇ ਤੱਕ ਨਹੀਂ। ਇੱਕ ਗਾਹਕ ਦੇ ਤੌਰ ਤੇ ਉਹ ਸਾਡੇ ਕੋਲ ਸਮਾਨ ਲੈਣ ਆਏ ਆ, ਬਸ ਉਹ ਲੈ ਕੇ ਚਲੇ ਗਏ।
ਤਾਂ ਬਜ਼ੁਰਗ ਡੋਸਾ ਮਾਲਕ ਤੇ ਇਲਜ਼ਾਮ ਲਗਾ ਰਿਹਾ ਹੈ, ਜਦਕਿ ਡੋਸਾ ਮਾਲਕ ਆਪਣਾ ਤਰਕ ਦੇ ਰਿਹਾ ਹੈ। ਫਿਲਹਾਲ ਇਸ ਪੂਰੇ ਮਾਮਲੇ ਵਿੱਚ ਬਜ਼ੁਰਗ ਇਨਸਾਫ ਦੀ ਗੁਹਾਰ ਲਗਾ ਰਿਹਾ ਹੈ। Bureau report, Central Punjab TV.